American President Donald Trump China ਦੇ ਉੱਪਰ ਦੂਸਰੇ ਦੇਸ਼ਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਟੈਰਿਫ ਲਗਾ ਰਿਹਾ। ਇਹਨੇ ਜਿਸ ਵੇਲੇ ਤੋਂ ਅਮਰੀਕਾ ਦੇ ਵਿੱਚ ਇਲੈਕਸ਼ਨ ਕੀਤੀ ਹੈਗੀ, ਕੁਛ ਨਾ ਕੁਛ ਕਰਦਾ ਹੀ ਆ ਰਿਹਾ। ਇਹਨਾਂ ਦੇ ਉੱਪਰ ਹੁਣ ਇਹਨਾਂ ਨੇ ਟੈਰਿਫ ਦੋ ਸੌ ਪੰਤਾਲੀ ਪਰਸੈਂਟ ਦਾ ਕਰ ਦਿੱਤਾ। ਇੱਥੇ ਸਮਝਣ ਵਾਲੀ ਚੀਜ਼ ਹੈ, ਟੈਰਿਫ ਹੁੰਦਾ ਕੀ ਹੈ। ਇੱਕ ਉਦਾਹਰਨ ਲੈ ਕੇ ਸਮਝਦੇ ਹਾਂ ਆਪਾਂ। ਜੇਕਰ ਚਾਈਨਾ ਕੋਈ ਆਪਣਾ ਪ੍ਰੋਡਕਟ ਅਮਰੀਕਾ ਦੇ ਵਿੱਚ ਵੇਚਣਾ ਚਾਹੁੰਦਾ ਹੈ, ਤਾਂ ਅਮਰੀਕਾ ਨੇ ਮੰਨ ਲਓ ਚਾਈਨਾ ਦੇ ਉੱਪਰ ਟੈਰਿਫ ਲਗਾਇਆ ਹੈ, ਤਾਂ ਉਸ ਪ੍ਰੋਡਕਟ ਦਾ ਜਿਹੜਾ ਪ੍ਰਾਈਸ ਹੈ ਆਪਣੇ ਨਾਰਮਲ ਪ੍ਰਾਈਸ ਦੇ ਨਾਲੋਂ ਵੱਧ ਜਾਵੇਗਾ, ਕਿਉਂਕਿ ਅਮਰੀਕਾ ਨੇ ਚਾਈਨਾ ਦੇ ਉੱਪਰ ਇੱਕ ਟੈਰਿਫ ਲਗਾਇਆ ਹੈਗਾ। ਜੇ ਪੱਚੀ ਪਰਸੈਂਟ ਦਾ ਟੈਰਿਫ ਲਗਾਇਆ ਹੈ, ਚਾਈਨਾ ਦੀ ਕੋਈ ਵੀ ਚੀਜ਼ ਅਮਰੀਕਾ ਦੇ ਵਿੱਚ ਵਿਕ ਰਹੀ ਹੈਗੀ, ਤਾਂ ਉਹਦਾ ਪ੍ਰਾਈਸ ਜਿਹੜਾ ਹੈਗਾ ਪੱਚੀ ਪਰਸੈਂਟ ਵੱਧ ਜਾਏਗਾ ਆਪਣੇ ਨਾਰਮਲ ਪ੍ਰਾਈਸ ਤੋਂ। ਮੰਨ ਲਓ ਕਿਸੇ ਚੀਜ਼ ਦੀ ਕੀਮਤ ਸੌ ਡਾਲਰ ਹੈ, ਤਾਂ ਉਸ ਦੀ ਕੀਮਤ ਜਿਹੜੀ ਹੈਗੀ ਵੱਧ ਕੇ ਇੱਕ ਸੌ ਪੱਚੀ ਡਾਲਰ ਹੋ ਜਾਵੇਗੀ। ਆਪਾਂ ਹੁਣ ਇੱਕ ਹੋਰ ਉਦਾਹਰਨ ਲੈ ਕੇ ਸਮਝਦੇ ਹਾਂ ਕਿ ਟੈਰਿਫ ਨੂੰ ਸਮਝਣ ਵਾਸਤੇ। ਮੰਨ ਲਓ ਕਿ ਇੰਡੀਆ ਦੀ ਕਾਰਾਂ ਬਣਾਉਣ ਵਾਲੀ ਕੰਪਨੀ ਇਲੈਕਟ੍ਰਿਕ ਵਹੀਕਲਸ ਬਹੁਤ ਵਧੀਆ ਬਣਾ ਰਹੀ ਹੈ, ਤੇ ਉਸਦੇ ਉਹ ਇਲੈਕਟ੍ਰਿਕ ਵਹੀਕਲ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਵਿਕ ਰਹੇ ਹਨ। ਪਰ ਜੇਕਰ ਕੋਈ ਹੋਰ ਦੇਸ਼ ਦੀ ਕੰਪਨੀ ਆ ਕੇ ਇੰਡੀਆ ਦੇ ਵਿੱਚ ਆਪਣੇ ਇਲੈਕਟ੍ਰਿਕ ਵਹੀਕਲਸ ਵੇਚਣੀਆਂ ਚਾਹਵੇ, ਤਾਂ ਇੰਡੀਅਨ ਗਵਰਨਮੈਂਟ ਉਸ ਦੇ ਉੱਪਰ ਟੈਰਿਫ ਲਗਾਵੇਗੀ। ਇਹ ਟੈਰਿਫ ਲੱਗਣ ਦੇ ਨਾਲ ਇਸ ਕੰਪਨੀ ਦੀਆਂ ਗੱਡੀਆਂ ਦੀ ਕੀਮਤ ਵੱਧ ਜਾਵੇਗੀ। ਬਹੁਤ ਘੱਟ ਲੋਕ ਇਹਨਾਂ ਗੱਡੀਆਂ ਨੂੰ ਖਰੀਦਣਗੇ, ਕਿਉਂਕਿ ਇਹਨਾਂ ਦੀ ਕੀਮਤ ਜ਼ਿਆਦਾ ਹੋਵੇਗੀ ਇੰਡੀਆ ਦੇ ਵਿੱਚ ਇੰਡੀਆ ਦੇ ਵਿੱਚ ਬਣਨ ਵਾਲੀਆਂ ਗੱਡੀਆਂ ਦੇ ਮੁਕਾਬਲੇ। ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਟੈਰਿਫ ਲਗਾਉਣਾ ਕੋਈ ਗਲਤ ਗੱਲ ਨਹੀਂ ਹੈ, ਟੈਰਿਫ ਲਗਾਉਣਾ ਇੱਕ ਵਧੀਆ ਗੱਲ ਹੈ। ਟੈਰਿਫ ਲਗਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਆਪਣੇ ਦੇਸ਼ ਦੀ ਟੈਕਨੋਲੋਜੀ ਜਾਂ ਆਪਣੇ ਦੇਸ਼ ਵਿੱਚ ਬਣਨ ਵਾਲੀਆਂ ਚੀਜ਼ਾਂ ਨੂੰ ਪਹਿਲ ਦੇਣਾ, ਦੂਸਰੇ ਦੇਸ਼ਾਂ ਵਿੱਚ ਬਣੀਆਂ ਹੋਈਆਂ ਚੀਜ਼ਾਂ ਨੂੰ ਆਪਣੇ ਦੇਸ਼ ਵਿੱਚ ਘੱਟ ਰੇਟਾਂ ਉੱਤੇ ਵਿਕਣ ਤੇ ਰੋਕਣ ਵਾਸਤੇ ਟੈਰਿਫ ਲਗਾਇਆ ਜਾਂਦਾ। ਪਰ ਡੋਨਲਡ ਟਰੰਪ ਨੇ ਇਲੈਕਸ਼ਨ ਜਿੱਤਣ ਤੋਂ ਬਾਅਦ ਬਹੁਤ ਸਾਰੇ ਦੇਸ਼ਾਂ ਦੇ ਉੱਪਰ ਟੈਰਿਫ ਲਗਾ ਦਿੱਤਾ, ਨਾਲ ਦੇ ਨਾਲ ਉਹਨਾਂ ਆਈਲੈਂਡ ਦੇ ਉੱਪਰ ਵੀ ਟੈਰਿਫ ਲਗਾ ਦਿੱਤਾ ਜਿੱਥੇ ਕੋਈ ਰਹਿੰਦਾ ਹੀ ਨਹੀਂ। ਇਹਨਾਂ ਆਈਲੈਂਡ ਦੇ ਉੱਪਰ ਰਹਿੰਦੇ ਨੇ ਪੈਂਗੁਇਨ ਤੇ ਹੋਰ ਸਮੁੰਦਰੀ ਜੀਵ। ਟਰੰਪ ਦੇ ਇਸ ਲਗਾਏ ਹੋਏ ਟੈਰਿਫ ਦੇ ਕਾਰਨ ਚਾਈਨਾ ਤੇ ਅਮਰੀਕਾ ਦੇ ਵਿੱਚ ਇੱਕ ਟ੍ਰੇਡ ਵਾਰ ਸ਼ੁਰੂ ਹੋ ਗਈ ਹੈ। ਹੁਣ ਹਾਲਾਤ ਇਹ ਪੈਦਾ ਹੋ ਗਏ ਹਨ ਕਿ ਦੋਵੇਂ ਦੇਸ਼ ਇੱਕ ਦੂਜੇ ਦੇ ਉੱਪਰ ਟੈਰਿਫ ਲਗਾ ਰਹੇ ਹਨ, ਤੇ ਅਮਰੀਕਾ ਨੇ ਇਸ ਵੇਲੇ ਚਾਈਨਾ ਦੇ ਉੱਪਰ ਦੋ ਸੌ ਪੰਤਾਲੀ ਪਰਸੈਂਟ ਦਾ ਟੈਰਿਫ ਲਗਾ ਦਿੱਤਾ ਹੈ। ਆਓ ਹੁਣ ਦੇਖਦੇ ਹਾਂ ਅਮਰੀਕਾ ਚਾਈਨਾ ਦੇ ਕੋਲੋਂ ਤੇ ਚਾਈਨਾ ਅਮਰੀਕਾ ਦੇ ਕੋਲੋਂ ਕਿਹੜਾ-ਕਿਹੜਾ ਸਮਾਨ ਖਰੀਦਦੇ ਹਨ, ਇਹਨਾਂ ਦਾ ਆਪਸ ਦੇ ਵਿੱਚ ਕਿਹੜਾ ਬਿਜ਼ਨਸ ਚੱਲਦਾ ਹੈ। ਚਾਈਨਾ ਅਮਰੀਕਾ ਦੇ ਕੋਲੋਂ soybean, cotton, aircraft, entertainment content ਜਿਵੇਂ ਕਿ ਹਾਲੀਵੁੱਡ ਮੂਵੀ ਵਗੈਰਾ, ਟੀਵੀ ਸ਼ੋਅ ਦੇ ਲਾਇਸੈਂਸ ਰਾਈਟਸ ਵਗੈਰਾ ਖਰੀਦਦਾ ਹੈ। ਇਸ ਦੇ ਮੁਕਾਬਲੇ ਅਮਰੀਕਾ ਚਾਈਨਾ ਦੇ ਕੋਲੋਂ electronic, furniture, machinery, toys, games, ਕੱਪੜੇ, plastic product, steel, aluminium, L E D lights, lamps, electric scooter ਤੇ ਬਾਈਕਸ ਵਗੈਰਾ ਖਰੀਦਦਾ ਹੈ। ਪਰ ਹੁਣ ਚਾਈਨਾ ਨੇ ਇਸ ਟ੍ਰੇਡ ਵਾਰ ਨੂੰ ਜਿੱਤਣ ਦੇ ਵਾਸਤੇ ਸੋਸ਼ਲ ਮੀਡੀਆ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਵਰਤਣਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਟਿਕਟੌਕ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਵਰਤਿਆ ਹੈਗਾ ਇਸ ਟ੍ਰੇਡ ਵਾਰ ਨੂੰ ਜਿੱਤਣ ਦੇ ਵਾਸਤੇ। ਅਸਲ ਦੇ ਵਿੱਚ ਟ੍ਰੇਡ ਵਾਰ ਦਾ ਸਭ ਤੋਂ ਵੱਡਾ ਖਤਰਾ ਚਾਈਨਾ ਦੇ ਵਿੱਚ ਕੰਮ ਕਰ ਰਹੀ ਲੇਬਰ ਨੂੰ ਹੈ।
ਉਹਨਾਂ ਨੂੰ ਇਹ ਲੱਗ ਰਿਹਾ ਹੈ ਕਿ ਜੇਕਰ ਅਮਰੀਕਾ ਚਾਈਨਾ ਦੇ ਕੋਲੋਂ ਪ੍ਰੋਡਕਟ ਨਹੀਂ ਖਰੀਦੇਗਾ ਤਾਂ ਇਹਨਾਂ ਦੇ ਕੰਮ ਛੁੱਟ ਜਾਣਗੇ। ਇਹਨਾਂ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਬਣਾ ਕੇ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਨ੍ਹਾਂ ਵੀਡੀਓ ਦੇ ਵਿੱਚ ਇਹਨਾਂ ਨੇ ਇਹ ਦਿਖਾ ਲਿਆ ਹੈ ਕਿ ਤੁਸੀਂ ਦੁਨੀਆ ਦੇ ਵੱਡੇ ਵੱਡੇ ਬ੍ਰਾਂਡਸ ਦੇ ਕੋਲੋਂ ਮਹਿੰਗੇ ਕੱਪੜੇ, ਲਗਜ਼ਰੀ ਚੀਜ਼ਾਂ ਜੋ ਖਰੀਦਦੇ ਹੋ, ਉਹ ਸਾਰੀਆਂ ਚੀਜ਼ਾਂ ਚਾਈਨਾ ਦੇ ਵਿੱਚ ਬਣਦੀਆਂ ਹਨ, ਮਤਲਬ ਕਿ ਮੇਡ ਇਨ ਚਾਈਨਾ ਹੈ ਸਾਰਾ ਦਾ ਸਾਰਾ ਸਮਾਨ। ਇਹ ਬ੍ਰਾਂਡ ਜਿਹੜੇ ਹੈਗੇ ਆਪਣਾ ਸਿਰਫ ਥੱਬਾ ਆਪਣੀ ਲੋਗੋ ਉੱਪਰ ਲਾ ਕੇ ਇਹਨਾਂ ਨੂੰ ਮਹਿੰਗੇ ਰੇਟਾਂ ਦੇ ਉੱਪਰ ਵੇਚਦੇ ਹਨ। ਇਹਨਾਂ ਬ੍ਰਾਂਡਸ ਦੇ ਵਿੱਚ ਨਾਮ ਆਉਂਦੇ ਆ ਜੀ ਗੂਚੀ, ਪ੍ਰਾਡਾ, ਸ਼ਨੈਲ, ਬਰਬਰੀ ਤੇ ਹੋਰ ਬੜੇ ਵੱਡੇ ਬ੍ਰਾਂਡ ਹੈਗੇ ਜਿਨ੍ਹਾਂ ਦੇ ਨਾਮ ਇਹਨਾਂ ਦੇ ਵਿੱਚ ਆਉਂਦੇ ਹਨ। ਤੇ ਚਾਈਨਾ ਦੇ ਲੋਕਾਂ ਦਾ ਇਹ ਕਹਿਣਾ ਇਹਨਾਂ ਵੀਡੀਓਜ਼ ਦੇ ਵਿੱਚ ਵੀ, ਇਸ ਵੀਡੀਓਜ਼ ਦੇ ਵਿੱਚ ਇਹਨਾਂ ਲੋਕਾਂ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਜੋ ਤੁਸੀਂ ਮਹਿੰਗੇ ਪ੍ਰੋਡਕਟ ਇਹਨਾਂ ਕੋਲੋਂ ਖਰੀਦਦੇ ਹੋ ਜ਼ਿਆਦਾ ਕੀਮਤ ਦੇ ਕੇ, ਇਹੋ ਸੇਮ ਪ੍ਰੋਡਕਟ ਸੇਮ ਮਟੀਰੀਅਲ ਦੇ ਵਿੱਚ ਇਹਨਾਂ ਦੇ ਥੱਬੇ ਤੋਂ ਬਿਨਾਂ, ਇਹਨਾਂ ਦੀ ਲੋਗੋ ਤੋਂ ਬਿਨਾਂ ਤੁਸੀਂ ਸਾਡੇ ਕੋਲੋਂ ਡਾਇਰੈਕਟ ਖਰੀਦੋ, ਅਸੀਂ ਤੁਹਾਨੂੰ ਸਸਤੇ ਰੇਟਾਂ ਤੇ ਦੇਵਾਂਗੇ। ਮੰਨ ਲਓ ਕਿਸੇ ਮਹਿੰਗੇ ਬ੍ਰਾਂਡ ਦਾ ਤੁਸੀਂ ਇੱਕ ਪਰਸ ਤਿੰਨ ਜਾਂ ਸਾਢੇ ਤਿੰਨ ਲੱਖ ਰੁਪਏ ਦਾ ਖਰੀਦਦੇ ਹੋ, ਤਾਂ ਉਹੀ ਸੇਮ ਪਰਸ ਤੁਹਾਨੂੰ ਸੇਮ ਕੁਆਲਿਟੀ ਦੇ ਵਿੱਚ ਤੁਹਾਨੂੰ ਚਾਈਨਾ ਦੇ ਵਿੱਚੋਂ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਂਦਾ ਹੈ। ਇਹ ਸਾਰਾ ਕੁਝ ਇਹਨਾਂ ਵੀਡੀਓਜ਼ ਦੇ ਵਿੱਚ ਦਿਖਾ ਲਿਆ ਗਿਆ ਹੈ। ਚਾਈਨਾ ਦੇ ਲੋਕਾਂ ਦੇ ਵੱਲੋਂ ਪਾਈਆਂ ਗਈਆਂ ਇਹਨਾਂ ਵੀਡੀਓਜ਼ ਨੂੰ ਦੇਖ ਕੇ ਵਾਈਟ ਹਾਊਸ ਦੀ ਸਪੋਕ ਪਰਸਨ ਨੇ ਇੰਟਰਨੈਟ ਦੇ ਉੱਪਰ ਆ ਕੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਚਾਈਨਾ ਦਾ ਬਾਈਕਾਟ ਕਰਨਾ ਚਾਹੀਦਾ ਹੈ। ਇੱਥੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਸ ਵੀਡੀਓ ਦੇ ਵਿੱਚ ਵਾਈਟ ਹਾਊਸ ਦੀ ਸਪੋਕ ਪਰਸਨ ਨੇ ਜਿਹੜੀ ਡਰੈਸ ਪਾਈ ਸੀ, ਜਿਸ ਵਿੱਚ ਇਹ ਕਹਿ ਰਹੀ ਸੀਗੀ ਕਿ ਚਾਈਨਾ ਨੂੰ ਬਾਈਕਾਟ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ, ਉਹ ਡਰੈਸ ਵੀ ਮੇਡ ਇਨ ਚਾਈਨਾ ਸੀ। ਚਾਈਨਾ ਦੇ ਲੋਕਾਂ ਨੇ ਇਸ ਡਰੈਸ ਦੀ ਫੋਟੋ ਖਿੱਚ ਕੇ ਬਕਾਇਦਾ ਇੰਟਰਨੈਟ ਦੇ ਉੱਪਰ ਪਾਈ ਹੈ ਕਿ ਇਹਨੇ ਜਿਹੜੀ ਇਹ ਡਰੈਸ ਪਾਈ ਹੈ, ਇਹ ਵੀ ਚਾਈਨਾ ਦੇ ਵਿੱਚ ਬਣੀ ਹੈ। ਇਸ ਤੋਂ ਇਲਾਵਾ ਉੱਥੇ ਇੱਕ ਮੁਹਿੰਮ ਚਲਾਈ ਗਈ ਜਿਨ੍ਹਾਂ ਦੇ ਵਿੱਚ ਸਾਰੇ ਲੋਕਾਂ ਨੇ ਟੀ-ਸ਼ਰਟ ਪਾਈਆਂ ਸੀਗੀਆਂ, ਟੀ-ਸ਼ਰਟ ਦੇ ਉੱਪਰ ਲਿਖਿਆ ਸੀਗਾ ਬਾਈਕਾਟ ਚਾਈਨਾ। ਤੇ ਇਸ ਦੇ ਵਿੱਚ ਵੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੀਆਂ ਇਹਨਾਂ ਨੇ ਟੀ-ਸ਼ਰਟਾਂ ਪਾਈਆਂ ਸੀ, ਇਹ ਵੀ ਮੇਡ ਇਨ ਚਾਈਨਾ ਸੀ। ਪਰ ਟਰੰਪ ਦੇ ਲਗਾਏ ਗਏ ਇਸ ਟੈਰਿਫ ਦੇ ਕਾਰਨ ਅਮਰੀਕਾ ਦੇ ਵਿੱਚ ਵਿਕਣ ਵਾਲਾ ਚਾਈਨਾ ਦਾ ਸਮਾਨ ਬਹੁਤ ਜ਼ਿਆਦਾ ਮਹਿੰਗਾ ਹੋ ਜਾਵੇਗਾ ਤੇ ਇਸ ਦਾ ਸਾਰੇ ਦਾ ਸਾਰਾ ਅਸਰ ਜਿਹੜਾ ਹੈਗਾ ਅਮਰੀਕਨ ਲੋਕਾਂ ਨੂੰ ਦੇਖਣ ਨੂੰ ਮਿਲੂਗਾ ਆਉਣ ਵਾਲੇ ਟਾਈਮ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਉਮੀਦ ਕਰਦਾ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਕਮੈਂਟ ਕਰਕੇ ਦੱਸਿਓ, ਹੋਰਾਂ ਦੇ ਨਾਲ ਵੀ ਸ਼ੇਅਰ ਕਰਿਓ ਤੇ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।